ਪਹਿਲਾ ਤਾਂ ਸਾਰੇ ਪ੍ਰੈਸਰਿਆਂ ਨੂੰ ਪਿਆਰ ਭਰਿਆ ਸਤਿ ਸ੍ਰੀ ਅਕਾਲ ਤੁਹਾਡੇ ਸਾਰੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ੍ਰੀ ਅਕਾਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜਦੋਂ ਮੇਰੇ ਇਲੈਕਸ਼ਨ ਸੀ ਮੈਂ ਗੱਲੇ ਗਲੀ ਮੁਹੱਲਿਆਂ 'ਚ ਜਿੱਥੇ-ਜਿੱਥੇ ਇਲੈਕਸ਼ਨ ਮੀਟਿੰਗ ਕਰਦਾ ਸੀ ਦੋ ਤਿੰਨ ਮੁੱਦੇ ਇਹੋ ਜਿਹੇ ਸੀਗੇ ਜਿਹੜੇ 70-80% ਜਗ੍ਹਾ ਹੁੰਦੇ ਹੀ ਹੁੰਦੇ ਸੀ ਔਰ ਇੱਕ ਮੁੱਦਾ ਉਹਦੇ ਵਿੱਚੋਂ ਤਾਰਾਂ ਦਾ ਸੀ ਉਨ ਸਰਕਾਰ ਨੇ ਸਾਡੇ ਮਾਨਯੋਗ ਨੈਸ਼ਨਲ ਕੋਨਵੀਨਰ ਕੇਜਰੀਵਾਲ ਜੀ ਨੇ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਨੇ ਮੈਨੂੰ ਜ਼ਿੰਮੇਵਾਰੀ ਬਿਜਲੀ ਦੀ ਵੀ ਦਿੱਤੀ। ਹੁਣ ਮੇਰਾ ਫਰਜ਼ ਬੰਦਾ ਸੀਗਾ ਕਿ ਹੁਣ ਤਾਂ ਮੈਂ ਪ੍ਰੋਮਿਸ ਕੀਤਾ ਲੋਕਾਂ ਨੂੰ ਔਰ ਮੇਰੇ ਕੋਲ ਆਪ ਹੀ ਕਰਨ ਦਾ ਮਤਲਬ ਫੈਸਲਾ ਲੈਣ ਦਾ ਮੇਰੇ ਕੋਲ ਨੰਨੇ ਮੌਕਾ ਦੇਤਾ ਔਰ ਉਹ ਮੌਕੇ ਦਾ ਫਾਇਦਾ ਉਠਾਉਂਦੇ ਮੈਂ ਇੱਕ ਸਬ ਡਿਵੀਜ਼ਨ ਦਾ ਹਲੇ ਟੈਂਡਰ ਲਗਾਇਆ ਲੁਧਿਆਣੇ ਦੀ ਇਹ ਸਬ ਡਿਵੀਜ਼ਨ ਹੈ ਇਹ ਫਾਰੇ ਵਾਲੇ ਚੌਂਕ ਦੀ ਸਬ ਡਿਵੀਜ਼ਨ ਨੂੰ ਕਹਿੰਦੇ ਜੀ ਜੀ ਕਿਉਂ ਚੀਫ ਸਾਹਿਬ ਹਾਂ ਜੂਨਟ 1 ਸਰ ਜੂਨਟ 1 ਇਹਦੇ ਵਿੱਚ ਜਿੰਨੇ ਇਲਾਕੇ ਆਂਦੇ ਆ ਚਾਹੇ ਗਲੀ ਮੱਲੇ ਸਾਰੇ ਸਬ ਦੀਆਂ ਧਾਰਾਂ ਬਿਲਕੁਲ ਸਿੱਧੀਆਂ ਕਰਾਂਗੇ ਠੀਕ ਕਰਾਂਗੇ ਮੇਰੇ ਕੋਲ ਫੋਟੋਆਂ ਵੀ ਹੈਗੀਆਂ ਜਿਹਦੇ ਵਿੱਚ ਜੇ ਤੁਸੀਂ ਦੇਖ ਸਕੋਗੇ ਕਿ ਪਹਿਲਾਂ ਕੀ ਹਾਲ ਸੀ ਤੇ ਕਰਨ ਤੋਂ ਬਾਅਦ ਕੀ ਹਾਲ ਆ ਸਾਰੇ ਜਿੰਨੇ ਆ ਮੀਟਰ ਬਕਸੇ ਆ ਜੇ ਕੋਈ ਕਿਸੇ ਚ ਪਾਣੀ ਜਾ ਰਿਹਾ ਹੈ ਜਾਂ ਕਿਸੇ ਸ਼ਾਰਟ ਹੁੰਦਾ ਉਹ ਰਿਪੇਅਰ ਕਰਾਂਗੇ ਕੋਈ ਵੀ ਪੋਲ ਸੜਕ ਦੇ ਵਿੱਚ ਆਂਦਾ ਉਹਨੂੰ ਸਾਈਡ ਤੇ ਕਰਾਂਗੇ ਕੋਈ ਵਾਇਰ ਅੱਦਾ ਸੈਕ ਕਰ ਰਹੀ ਆ ਜਾਂ ਕੁਛ ਹੈ ਉਹਦੇ ਸਾਹਮਣੇ ਵੱਡੇ ਪੋਲ ਲਗਾ ਕੇ ਉਹਨਾਂ ਨੂੰ ਉੱਚਾ ਕਰਾਂਗੇ ਤਾਂ ਕਿ ਕੋਈ ਗੱਡੀ ਨਾ ਫਸੇ ਜਾਂ ਕਿਸੇ ਨੂੰ ਜਿੱਦਾਂ ਕੋ ਟਰੱਕ ਜਾਂਦਾ ਜਾਂ ਕੋਈ ਟੈਂਪੂ ਜਾਂਦਾ ਉਹ ਤੁਸੀਂ ਦੇਖਿਆ ਹੋਣਾ ਲੱਕੜੀ ਦੇ ਡੰਡੇ ਨਾਲ ਉੱਪਰ ਕਰਦੇ ਆ ਉਹ ਸਾਰੇ ਕੰਮ ਅਸੀਂ ਖਤਮ ਕਰਕੇ ਕੋਸ਼ਿਸ਼ ਕਰਕੇ ਜਿੰਨਾ ਸਾਫ਼ ਸੁਥਰਾ ਹੋ ਸਕੇ ਮਤਲਬ ਕਿ ਲੱਗਣਗੇ ਵੀ ਸੋਨੇ ਔਰ ਫਾਲਟ ਵੀ ਘੱਟ ਪੈਣਗੇ ਕਿਉਂਕਿ ਜਦੋਂ ਕੇਬਲਾਂ ਤਾਰਾਂ ਸੈਕ ਕਰਦੀਆਂ ਕੋਈ ਕਿਤੇ ਜਾ ਰਹੀ ਕੋਈ ਕਿਤੇ ਜਾ ਰਹੀ ਤਾਂ ਫਾਲਟ ਵੀ ਜ਼ਿਆਦਾ ਪੈਂਦੇ ਆ ਆਪਣੇ ਘਰਾਂ ਵਿੱਚ ਬਿਜਲੀ ਦੇ ਫਾਲਟ ਵੀ ਘੱਟ ਪੈਣਗੇ ਜਗਾ ਵੀ ਸੋਹਣੀ ਸੋਹਣੀ ਲੱਗੇਗੀ ਔਰ ਮਤਲਬ ਕਿ ਮੇਰੇ ਖਿਆਲ ਟ੍ਰਾਂਸਮਿਸ਼ਨ ਲਾਸਸ ਵੀ ਘਟਣਗੇ ਇਹਦੇ ਨਾਲ ਹਾਂ ਜੀ ਕਿ ਜਗ੍ਹਾ ਹਾਦਸੇ ਵੀ ਅਸੀਂ ਦੇਖਿਆ ਕਿ ਤਾਰਾਂ ਜਿਆਦਾ ਹੁਣ ਕਰਨ ਹਾਦਸੇ ਵੀ ਵਾਪਰ ਜਾਂਦੇ ਛੋਟੇ ਬੱਚੇ ਮੈਂ ਤਾਂ ਕਿਹਾ ਜੀ ਬੱਚਿਆਂ ਨੂੰ ਬਾਹਰ ਸੈਰ ਕਰਨ ਦੀ ਜਾਨ ਦਿੰਦੇ ਕਿ ਜੀ ਕੋਈ ਤਾਰ ਨਾ ਲੱਗ ਜਾਏ ਕੋਈ ਕੁਛ ਨਾ ਉਹ ਸਾਰੇ ਹਾਦਸਿਆਂ ਤੋਂ ਵੀ ਬਚਾ ਹੋਏਗਾ ਟ੍ਰਾਂਸਮਿਸ਼ਨ ਦੇ ਲਾਸ ਵੀ ਘਟਣਗੇ ਮੇਰੇ ਹਿਸਾਬ ਨਾਲ ਬਿਜਲੀ ਦੇ ਬਿੱਲਾਂ 'ਚ ਵੀ 19 21 ਦਾ ਫਰਕ ਪੈਣਾ ਚਾਹੀਦਾ ਔਰ ਜਿਹੜਾ ਸਭ ਤੋਂ ਨਾ ਬੈਸਟ ਪਾਰਟ ਹੈ ਕਿ ਜਿਹੜੇ ਫਾਲਟ ਪੈ ਜਾਂਦੇ ਆ ਬਿਜਲੀ ਚਲੇ ਜਾਂਦੀ ਗਰਮੀਆਂ ਚ ਤਿੰਨ ਤਿੰਨ ਘੰਟੇ ਚਾਰ ਚਾਰ ਘੰਟੇ ਨਹੀਂ ਆਂਦੀ ਬੰਦੇ ਨੂੰ ਆਨੋ ਟਾਈਮ ਲੱਗਦਾ ਉਹ ਵੀ ਬਹੁਤ ਕੱਟ ਜਾਂਦੇ ਆ ਸਰ ਹੁਣ ਪੂਰੇ ਲੁਧਿਆਣੇ ਦੇ ਵਿੱਚ ਕੀਤਾ ਜਾਊਗਾ ਜਾਂ ਇਹ ਨਹੀਂ ਪੂਰੇ ਲੁਧਿਆਣੇ ਚ ਨਹੀਂ ਪੂਰੇ ਪੰਜਾਬ ਚ ਕੀਤਾ ਜਾਊਗਾ ਇਹ ਅਸੀਂ ਹਫਤਾ ਖ ਹੋਇਆ ਕੰਮ ਚਾਲੂ ਹੋਇਆ ਮੈਂ ਉਹੀ ਦੇਖਣ ਆਇਆ ਸੀਗਾ ਅਸੀਂ ਇੱਕ ਟੈਂਡਰ ਇੱਕ ਸਬ ਡਿਵੀਜ਼ਨ ਦਾ ਲਗਾਇਆ ਉਹ ਸਬ ਡਿਵੀਜ਼ਨ ਨੂੰ ਐਗਜ਼ਾਮਪਲ ਬਣਾ ਕੇ ਦੇਖੇ ਜੇ ਕੋਈ ਕੰਮ ਰਹਿ ਗਿਆ ਉਹ ਟੈਂਡਰ ਚ ਐਡ ਕਰ ਦਾਂਗੇ ਜੇ ਕੋਈ ਫालतू ਕੰਮ ਆ ਉਹ ਕੱਢ ਦਾਂਗੇ ਇਸ ਤੋਂ ਬਾਅਦ ਅਸੀਂ ਪੂਰੇ ਪੰਜਾਬ ਦੇ ਬਾਕੀ 86 ਸਬ ਡਿਵੀਜ਼ਨ ਆ ਪੂਰੇ ਪੰਜਾਬ ਚ 87 ਹੈਗੇ ਇੱਕ ਦਾ ਲਗਾਇਆ ਇਹ ਕਰਕੇ ਹੋਰ ਮਹੀਨੇ ਡੇਢ ਤੱਕ ਅਸੀਂ ਪੂਰੇ ਪੰਜਾਬ ਦਾ ਟੈਂਡਰ ਹੁਣ ਇਕੱਠਾ ਲਗਾਉਂਦੇ ਜਿਹੜੇ ਇੰਟਰਨੈਟ ਦੀਆਂ ਤਾਰਾਂ ਹੋ ਗਈਆਂ ਜਾਂ ਹੋਰ ਹੋ ਗਈਆਂ ਲੋਕੀ ਆਉਂਦੇ ਸੀ ਉਹ ਵੀ ਬੰਨ ਜਾਂਦੇ ਸੀ ਪਿੱਛੇ ਜਿਹੜੇ ਨੇ ਪ੍ਰਾਈਵੇਟ EMPLOYEES ਉਹਨਾਂ ਨੂੰ ਵੀ ਕੋਈ ਇਹ ਦੇਖੋ ਜੀ ਅਸੀਂ ਕੇਬਲ ਵਾਲਿਆਂ ਨੂੰ ਰਿਕੁਐਸਟ ਕੀਤੀ ਆ ਕਿ ਤਾਰਾਂ ਤਾਂ ਅਸੀਂ ਸਾਰੀਆਂ ਠੀਕ ਕਰਦੀਆਂ ਜਿਹੜਾ ਬਿਜਲੀ ਬੋਰਡ ਦੇ ਨਾਲ ਲਾ ਕੇ ਠੀਕ ਕਰਾ ਲਓ ਨਹੀਂ ਤਾਂ ਸਾਡੇ ਤਾਂ ਜਿਹੜੀ ਬਿਜਲੀ ਬੋਰਡ ਦੀ ਕੇਬਲ ਨਹੀਂ ਹੈਗੀ ਉਹ ਸੀ ਕੱਟਦੀ ਦੀ ਆ ਤਾਂ ਡੈਡ ਲਾਈਨ ਕੀ ਇਸ ਪਾਰਟਿਕੂਲਰ ਪਾਇਲਟ ਪ੍ਰੋਜੈਕਟਿੰਗ ਤੇ ਫਰਦਰ ਇਹ ਪਾਇਲਟ ਪ੍ਰੋਜੈਕਟ ਦੱਸੋ ਜੀ ਠੇਕੇਦਾਰ ਸਾਹਿਬ ਕਿੰਨੇ ਲਗੂ ਕਿੱਥੇ ਆ ਕੰਟਰੈਕਟਰ ਕੰਟਰੈਕਟਰ ਅੱਛਾ ਸਰ ਸਰ ਵੈਸੇ ਅਸੀਂ 2 ਮਹੀਨੇ ਇਹਨਾਂ ਨੂੰ ਕਹ ਦੋ ਮਹੀਨੇ ਦਾ ਟਾਈਮ ਦਿੱਤਾ ਪਰ ਕੁਝ ਹਾਂਜੀ ਸਰ ਬਾਜ਼ਾਰਾ ਦੇ ਵਿੱਚ ਕਾਫੀ ਗੁੰਝਲਾ ਵਰਗਾ ਉਹ ਸਾਰਾ ਸਾਫ ਆ ਦੇਖੋ ਮੈਂ ਤੁਹਾਨੂੰ ਦਿਖਾਉਂਦਾ 1 ਮਿੰਟ ਕਾਫੀ ਕਿ ਅਗਰ ਆਹ ਦੇਖੋ ਇੱਕ ਇੱਕ ਮਿੰਟ ਸਾਹਮਣੇ ਜੀ ਆ ਇਹੋ ਹੀ ਖੰਭਾ ਹੈ ਇਹ ਪਹਿਲਾ ਹੈ ਆ ਦੇਖਿਆ ਜੀ ਆ ਬਾਅਦ ਚ ਜੀ ਹਮਮ ਇਹ ਤਾਂ ਮਤਲਬ ਦੇਖ ਇਹ ਕਾ ਦੇਖੋ ਇਹ ਪਹਿਲਾ ਹੈ ਜੀ ਇਹ ਬਾਅਦ ਚ ਕਿੰਨਾ ਫਰਕ ਹੈ ਹੈ ਕਿ ਨਹੀਂ ਫਰਕ ਆਹ ਦੇਖੋ ਤੇ ਪਹਿਲਾਂ ਇਹ ਬਾਅਦ ਚ ਉਹ ਤਾਂ ਗੁੱਡ ਮੱਡੀ ਟਰੋਯਾਰ ਉੱਤੋਂ ਬਸ ਇਦਾਂ ਆਹ ਦੇਖੋ ਆ ਆ ਦੇਖੋ ਆ ਬੰਦਾ ਲੱਗਿਆ ਪਹਿਲਾਂ ਇਹ ਬਾਅਦ ਚ ਸੋ ਅਸੀਂ ਅੱਗੇ ਨਾਲ ਤਾਂ ਬਹੁਤ ਅਸੀਂ ਮਤਲਬ ਕਿ ਇੱਕ ਵੀਡੀਓ ਵੀ ਬਣਾਈ ਆ ਕਿ ਜੇ ਪਹਿਲਾਂ ਦਾ ਕੀ ਆ ਬਾਅਦ ਚ ਕੀ ਆ ਉਹ ਮੈਂ ਸ਼ੇਅਰ ਵੀ ਕਰ ਦੂੰਗਾ ਫਰਕ ਬਹੁਤ ਆ ਪਰ ਅਸੀਂ ਚਾਹਦੇ ਆ ਜਿੰਨਾ ਵੱਧ ਤੋਂ ਵੱਧ ਇਹ ਚੰਗਾ ਸਾਫ਼ ਸੁਥਰਾ ਹੋਵੇ ਅਸੀਂ ਕਰੀਏ ਔਰ ਹਰ ਪਾਸੋਂ ਇਹਦਾ ਬੈਨੀਫਿਟ ਹੋਏਗਾ ਸਾਨੂੰ ਠੀਕ ਹੈ ਧੰਨਵਾਦ ਸ਼ੁਕਰੀਆ